ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ BANSAL's WORLD ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਵਿੱਚ ਰੱਖੇ। ਦੋਸਤੋ, ਕੀ ਤੁਸੀਂ ਕਦੀ ਕੱਚੇ ਚਾਵਲ ਤੇ ਮੂੰਗਫਲੀ ਨੂੰ ਇਕੱਠੇ ਭੁੰਨ ਕੇ ਦੇਖਿਆ ਹੈ? ਜੀ ਹਾਂ, ਕੱਚੇ ਚਾਵਲ ਤੇ ਮੂੰਗਫਲੀ ਦੀ ਇੱਕ ਬਹੁਤ ਹੀ ਟੇਸਟੀ ਰੈਸਪੀ ਤਿਆਰ ਹੁੰਦੀ ਹੈ, ਜੋ ਕਿ ਅੱਜ ਮੈਂ ਬਣਾ ਰਹੀ ਹਾਂ ਘਰ ਵਿੱਚ। ਬਹੁਤ ਹੀ ਸਸਤੇ, ਬਹੁਤ ਹੀ ਘੱਟ ਖੇਚਲ ਵਿੱਚ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਵੇਗੀ, ਜੋ ਕਿ ਬਾਜ਼ਾਰ ਵਿੱਚ ਬਹੁਤ ਹੀ ਮਹਿੰਗੇ ਰੇਟਾਂ 'ਤੇ ਮਿਲਦੀ ਹੈ। ਘਰ ਵਿੱਚ ਬਿਲਕੁਲ ਪਿਓਰ ਤੇ ਹਾਈਜੀਨਿਕ ਹੋਵੇਗੀ ਜੀ। ਕੱਚੇ ਚਾਵਲ ਤੇ ਮੂੰਗਫਲੀ ਤੋਂ ਇੱਕ ਐਸੀ ਰੈਸਪੀ ਤਿਆਰ ਹੋਵੇਗੀ ਜਿਸ ਨੂੰ ਦੇਖ ਕੇ ਤੁਸੀਂ ਤਾਂ ਕੀ, ਅੜੋਸੀ ਪੜੋਸੀ ਵੀ ਹੈਰਾਨ ਹੋ ਜਾਣਗੇ ਕਿ ਇੰਨੀ ਵਧੀਆ ਰੈਸਪੀ ਘਰ ਵਿੱਚ ਬਣਾਈ ਗਈ ਹੈ। ਚਲੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਰੈਸਪੀ। ਇਸ ਲਈ ਮੈਂ ਇੱਕ ਕੱਪ ਕੱਚੇ ਚਾਵਲ ਲੈ ਲਿੱਤੇ ਜੀ। ਕੱਚੇ ਚਾਵਲ ਕੋਈ ਵੀ ਹੋ ਸਕਦੇ, ਬਾਸਮਤੀ ਜਾਂ ਟੁਕੜਾ ਕੁਛ ਵੀ ਲੈ ਲਓ। ਇਸ ਨੂੰ ਚੰਗੀ ਤਰ੍ਹਾਂ ਪਹਿਲਾਂ ਕੱਪੜੇ ਨਾਲ ਰੱਬ ਕਰ ਲਓ, ਸਾਫ਼ ਕਰ ਲਓ ਜੀ, ਅਤੇ ਉਸ ਤੋਂ ਬਾਅਦ ਇਸ ਨੂੰ ਘਿਓ ਵਿੱਚ, ਦੇਸੀ ਘਿਓ ਜਾਂ ਰਿਫਾਈਨਡ ਘਿਓ ਜਾਂ ਵੈਜੀਟੇਬਲ ਆਇਲ, ਕਿਸੇ ਵਿੱਚ ਤੁਸੀਂ ਇਸ ਨੂੰ ਤਲ ਲਓ ਜੀ। ਇੱਕ ਮਿੰਟ ਇਸ ਨੂੰ ਤਲਣਾ ਹੈ ਅਤੇ ਇੱਕ ਮਿੰਟ ਬਾਅਦ ਫਿਰ ਆਪਾਂ ਵਨ ਫੋਰਥ ਕੱਪ ਕੱਚੀ ਮੂੰਗਫਲੀ ਦਾ ਪਾ ਦੇਵਾਂਗੇ। ਕੱਚੀ ਮੂੰਗਫਲੀ ਨੂੰ ਨਾਲ ਹੀ ਚਾਵਲ ਦੇ ਨਹੀਂ ਪਾਉਣਾ, ਕਿਉਂਕਿ ਚਾਵਲ ਨੂੰ ਫਰਾਈ ਹੋਣ 'ਤੇ ਜ਼ਿਆਦਾ ਟਾਈਮ ਲੱਗਦਾ ਅਤੇ ਮੂੰਗਫਲੀ ਨੂੰ ਘੱਟ ਟਾਈਮ ਲੱਗਦਾ ਹੈ। ਉਸ ਤੋਂ ਬਾਅਦ ਦੋਨਾਂ ਨੂੰ ਇਕੱਠੇ ਫਰਾਈ ਕਰਨਾ ਹੈ ਜੀ, ਅਤੇ ਜਦੋਂ ਇਹ ਥੋੜ੍ਹੇ ਜਿਹੇ ਲਾਈਟ ਗੋਲਡਨ ਹੋ ਜਾਣਗੇ ਤਾਂ ਗੈਸ ਦੀ ਫਲੇਮ ਨੂੰ ਆਫ ਕਰਕੇ ਅਤੇ ਆਪਾਂ ਸਾਰੀ ਮੂੰਗਫਲੀ ਅਤੇ ਚਾਵਲ ਇੱਕ ਪਲੇਟ ਵਿੱਚ ਕੱਢ ਦੇਵਾਂਗੇ ਅਤੇ ਠੰਡੇ ਹੋਣ ਲਈ ਰੱਖ ਦੇਵਾਂਗੇ। ਫਿਰ ਦੂਜੇ ਪਾਸੇ ਗੈਸ 'ਤੇ ਇੱਕ ਪੈਨ ਰੱਖਾਂਗੇ, ਉਸ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਅਤੇ ਵਨ ਫੋਰਥ ਕੱਪ ਚੀਨੀ ਦਾ ਪਾ ਦੇਵਾਂਗੇ। ਚੀਨੀ ਦੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਇਸ ਵਿੱਚ ਗੁੜ ਰਲਾ ਦੇਵਾਂਗੇ ਜੀ। ਚੀਨੀ ਅਤੇ ਗੁੜ ਦੋਨਾਂ ਦੀ ਆਪਾਂ ਚਾਸ਼ਨੀ ਬਣਾਵਾਂਗੇ। ਇਹ ਇੱਕ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ, ਨਾ ਹੀ ਗਾੜ੍ਹੀ ਕਰਨੀ ਹੈ, ਸਿਰਫ ਇਸ ਨੂੰ ਮੈਲਟ ਹੀ ਕਰਨਾ ਹੈ। ਜਿੰਨੀ ਦੇਰ ਆਪਣੀ ਚੀਨੀ ਤੇ ਗੁੜ ਮੈਲਟ ਹੋ ਰਿਹਾ ਹੈ, ਦੋਸਤੋ ਤੁਸੀਂ ਦੱਸਣਾ ਕਿ ਤੁਸੀਂ ਕਿਹੜੇ ਪਿੰਡ ਜਾਂ ਸ਼ਹਿਰ ਤੋਂ ਮੇਰੀ ਵੀਡੀਓ ਨੂੰ ਦੇਖ ਰਹੇ ਹੋ। ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ ਤਾਂ ਜੋ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਇਸ ਤਰ੍ਹਾਂ ਆਪਣੀ ਚੀਨੀ ਦੀ ਤੇ ਗੁੜ ਦੀ ਚਾਸ਼ਨੀ ਮੈਲਟ ਹੋ ਗਈ ਹੈ। ਮੈਂ ਗੈਸ ਦੀ ਫਲੇਮ ਨੂੰ ਆਫ ਕਰਕੇ ਇਸ ਚਾਸ਼ਨੀ ਨੂੰ ਠੰਡਾ ਕਰਨ ਲਈ ਰੱਖ ਦਿੱਤਾ ਹੈ। ਦੂਸਰੇ ਪਾਸੇ ਗੈਸ 'ਤੇ ਇੱਕ ਪੈਨ ਰੱਖਾਂਗੀ, ਉਸ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਵਨ ਫੋਰਥ ਚਮਚ ਮੈਂ ਇਸ ਵਿੱਚ ਬੇਸਨ ਦਾ ਪਾਵਾਂਗੀ ਅਤੇ ਇਸ ਨੂੰ ਲੋ ਮੀਡੀਅਮ ਫਲੇਮ 'ਤੇ ਦੋ ਮਿੰਟ ਲਈ ਭੁੰਨਾਂਗੀ ਅਤੇ ਇਸ ਨੂੰ ਲੋ ਮੀਡੀਅਮ ਫਲੇਮ 'ਤੇ ਹੀ ਰੱਖਣਾ ਹੈ, ਤੇਜ਼ ਨਹੀਂ ਕਰਨਾ, ਨਹੀਂ ਤਾਂ ਆਪਣਾ ਬੇਸਨ ਸੜ ਜਾਵੇਗਾ। ਜਦੋਂ ਇਹ ਦੋ ਮਿੰਟ ਵਿੱਚ ਭੁੰਨ ਕੇ ਲਾਲ ਹੋ ਜਾਵੇਗਾ ਤਾਂ ਮੈਂ ਗੈਸ ਦੀ ਫਲੇਮ ਨੂੰ ਆਫ ਕਰ ਦੇਵਾਂਗੀ ਅਤੇ ਦੂਜੇ ਪਾਸੇ ਜੋ ਆਪਣੇ ਚਾਵਲ ਅਤੇ ਮੂੰਗਫਲੀ ਠੰਡੀ ਹੋ ਚੁੱਕੀ ਹੈ, ਉਸ ਨੂੰ ਮਿਕਸੀ ਦੇ ਜਾਰ ਵਿੱਚ ਪਾ ਕੇ ਅਤੇ ਇਸ ਨੂੰ ਚੰਗੀ ਤਰ੍ਹਾਂ ਪੀਸ ਕੇ ਇਹਦਾ ਪੇਸਟ ਬਣਾ ਲਵਾਂਗੇ। ਅਤੇ ਫਿਰ ਦੁਬਾਰਾ ਆਪਾਂ ਜਿੱਥੇ ਬੇਸਣ ਭੁੰਨਿਆ ਸੀ ਜਿਸ ਪੈਨ ਵਿੱਚ, ਉਸੇ ਵਿੱਚ ਇਸ ਨੂੰ ਚਾਵਲ ਅਤੇ ਮੂੰਗਫਲੀ ਦੇ ਪੇਸਟ ਨੂੰ ਪਾ ਕੇ ਗੈਸ ਨੂੰ ਔਨ ਕਰ ਦੇਵਾਂਗੇ ਅਤੇ ਉਸ ਵਿੱਚ ਗੁੜ ਅਤੇ ਚੀਨੀ ਵਾਲੀ ਚਾਸ਼ਨੀ ਨੂੰ ਵੀ ਮਿਕਸ ਕਰ ਦੇਵਾਂਗੇ ਅਤੇ ਹੁਣ ਦੋ ਮਿੰਟ ਲਈ ਤੇਜ਼ ਫਲੇਮ 'ਤੇ ਇਸ ਨੂੰ ਡਰਾਈ ਕਰਾਂਗੇ ਜੀ। ਅਤੇ ਥੋੜ੍ਹਾ ਜਿਹਾ ਮੈਂ ਇਸ ਵਿੱਚ ਡਰਾਈ ਫਰੂਟ ਵੀ ਪਾ ਦਿੱਤਾ ਹੈ, ਤੁਸੀਂ ਆਪਣੀ ਪਸੰਦ ਦਾ ਕਾਜੂ, ਬਦਾਮ, ਪਿਸਤਾ ਕੁਛ ਵੀ ਪਾ ਸਕਦੇ ਹੋ। ਅਤੇ ਫਿਰ ਇਸ ਤਰ੍ਹਾਂ ਜਦੋਂ ਇਹ ਬੈਟਰ ਸੁੱਕ ਗਿਆ ਤਾਂ ਮੈਂ ਇਸ ਨੂੰ ਬੰਦ ਕਰਕੇ ਠੰਡਾ ਕਰ ਦਿੱਤਾ ਜੀ। ਥੋੜ੍ਹੀ ਦੇਰ ਬਾਅਦ ਇਸ ਮੈਂ ਇਹਦੇ ਲੱਡੂ ਬਣਾ ਲਿੱਤੇ ਜੀ। ਦੇਖੋ ਕਿੰਨੇ ਸੋਹਣੇ ਲੱਡੂ ਬਣ ਕੇ ਤਿਆਰ ਹੋਏ, ਬਹੁਤ ਹੀ ਸੌਫਟ ਤੇ ਜੂਸੀ ਲੱਡੂ ਬਣੇ ਹੈ ਜੀ ਤੇ ਬਹੁਤ ਹੀ ਟੇਸਟੀ ਹੈ। ਤੁਸੀਂ ਇਸ ਨੂੰ ਸਟੋਰ ਕਰਕੇ ਵੀ ਪੰਦਰਾਂ ਤੋਂ ਵੀਹ ਦਿਨਾਂ ਲਈ ਫਰਿੱਜ ਵਿੱਚ ਜਾਂ ਬਾਹਰ ਰੱਖ ਸਕਦੇ ਹੋ, ਸਫ਼ਰ 'ਤੇ ਲਿਜਾ ਸਕਦੇ ਹੋ, ਬੱਚੇ ਨੂੰ ਟਿਫਨ ਵਿੱਚ ਪਾ ਕੇ ਦੇ ਸਕਦੇ ਹੋ ਤੇ ਆਏ ਮਹਿਮਾਨਾਂ ਨੂੰ ਵੀ ਖਵਾਓ ਤਾਂ ਉਹਨਾਂ ਨੂੰ ਵੀ ਇਹ ਪਤਾ ਨਹੀਂ ਲੱਗੇਗਾ। ਬਹੁਤ ਹੀ ਟੇਸਟੀ ਤੇ ਬਹੁਤ ਹੀ ਬਾਜ਼ਾਰ ਨਾਲੋਂ ਡਿਫਰੈਂਟ ਰੈਸਪੀ ਹੈ ਜੀ, ਜੋ ਕਿ ਤੁਹਾਨੂੰ ਬਾਜ਼ਾਰ ਵਿੱਚ ਬਹੁਤ ਹੀ ਮਹਿੰਗੇ ਰੇਟਾਂ ਦੀ ਮਿਲੂਗੀ ਤੇ ਘਰ ਬਹੁਤ ਹੀ ਸਸਤੀ ਬਣ ਕੇ ਤਿਆਰ ਹੋਵੇ ਤਿਆਰ ਹੋਵੇਗੀ। ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਸ਼ੇਅਰ ਕਰਨਾ ਜੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਵੀ ਕਰਨਾ ਤੇ ਬੈਲ ਦਾ ਬਟਨ ਪ੍ਰੈਸ ਕਰ ਦੇਣਾ ਜੀ, ਤਾਂ ਜੋ ਤੁਹਾਨੂੰ ਮੇਰੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਦੋਸਤੋ, ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਘਰ ਵਿੱਚ ਜ਼ਰੂਰ ਟਰਾਈ ਕਰਨਾ। ਮੈਨੂੰ ਉਮੀਦ ਹੈ ਤੁਹਾਨੂੰ ਸਭ ਨੂੰ ਇਹ ਰੈਸਪੀ ਬਹੁਤ ਹੀ ਪਸੰਦ ਆਵੇਗੀ ਕਿ ਕਿਸੇ ਨੂੰ ਵੀ ਇਹ ਪਤਾ ਨਹੀਂ ਲੱਗੇਗਾ ਕਿ ਇਹ ਕੱਚੇ ਚਾਵਲਾਂ ਤੇ ਮੂੰਗਫਲੀ ਤੇ ਬੇਸਨ ਤੋਂ ਤਿਆਰ ਕੀਤੇ ਗਏ ਲੱਡੂ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।